ਪੂਰਾ ਟਾਈਮ ਸਕਿਲਡ ਵੀਜ਼ਾਸ ਦੇ ਉੱਤੇ ਫੋਕਸ ਕੀਤਾ ਜਾਂਦਾ ਸੀ, IT, accounting ਨੂੰ ਪੁਆਇੰਟ।
ਕਿੰਨੀ ਦੇਰ ਪਹਿਲਾਂ ਤੱਕ?
4 ਸਾਲ ਪਹਿਲਾਂ ਤੱਕ।
4 ਸਾਲ ਤੋਂ ਇਹ ਬਦਲ ਗਿਆ?
ਬਿਲਕੁਲ ਬਦਲ ਗਿਆ।
ਮਤਲਬ ਆਸਟ੍ਰੇਲੀਅਨ ਗਵਰਨਮੈਂਟ ਦਾ ਮਾਈਂਡਸੈਟ ਚੇਂਜ ਹੋਇਆ ਇਹਦੇ ਬਾਰੇ?
ਆਸਟ੍ਰੇਲੀਅਨ ਗਵਰਨਮੈਂਟ ਨੂੰ ਇਹ ਪਤਾ ਚੱਲ ਗਿਆ ਕਿ ਜਿਹੜਾ ਪੁਆਇੰਟ ਟੈਸਟਡ ਪੀਆਰ ਹੈ, ਇਹ it's not about skills, ਕਿਉਂਕਿ ਪੁਆਇੰਟਸ ਤਾਂ ਇਕੱਠੇ ਕਰ ਲਏ, ਪੀਟੀਈ ਕਰ ਲਿਆ, ਨਾਟੀ ਕਰ ਲਿਆ, ਉਹਦੇ ਨਾਲ ਆਸਟ੍ਰੇਲੀਆ ਨੂੰ ਕੀ ਫਾਇਦਾ ਹੋਇਆ, ਆਸਟ੍ਰੇਲੀਆ ਦੀ ਇਕਨੋਮੀ 'ਚ ਕੀ ਕੰਟਰੀਬਿਊਸ਼ਨ ਹੋਈ ਜਾਂ ਇੱਥੋਂ ਦੇ EMPLOYERS ਨੂੰ ਕੀ ਫਾਇਦਾ ਹੋਇਆ। ਤਾਂ ਉਹਨੂੰ ਸਮਝ ਲੱਗ ਗਈ ਕਿ ਆਸਟ੍ਰੇਲੀਆ ਨੂੰ ਇਸ ਚੀਜ਼ ਦੀ ਸਮਝ ਲੱਗ ਗਈ ਤੇ ਸਾਨੂੰ ਹਾਰਡ ਵਰਕਿੰਗ ਤੇ ਸਕਿਲਡ ਲੋਕਾਂ ਦੀ ਜ਼ਰੂਰਤ ਹੈ। ਇਸ ਕਰਕੇ ਸਾਰਾ ਸ਼ਿਫਟ ਜਿਹੜੀ ਹੈ EMPLOYER sponsored visa ਤੇ ਚਲੀ ਗਈ। ਅਗਰ EMPLOYER ਨੂੰ ਤੁਹਾਡੀ ਜ਼ਰੂਰਤ ਹੈ ਤੇ ਤੁਹਾਨੂੰ ਪਰਮਨੈਂਟ ਰੈਜ਼ੀਡੈਂਸੀ ਦਿੱਤੀ ਜਾਊਗੀ, ਅਦਰਵਾਈਜ਼ ਜਿਹੜਾ ਹੈ ਪੁਆਇੰਟ ਟੈਸਟਡ ਜਿਹੜੀ ਪੀਆਰ ਹੈਗੀ ਆ, ਉਹ ਸਿਰਫ ਇਸ ਟਾਈਮ ਤੇ ਰਹਿ ਗਈ ਹੈ ਟ੍ਰੇਡ ਵਾਸਤੇ, ਕੰਸਟਰਕਸ਼ਨ ਵਾਸਤੇ, ਹੈਲਥ ਵਾਸਤੇ, ਬਟ ਨਾ ਕਿ IT, accounting, ਜਿਹੜੇ ਮੈਨੇਜਰੀਅਲ ਲੈਵਲ ਦੇ ਜੋ ਵੀ ਸਟੱਡੀ ਕਰਦੇ ਸੀ, ਬਿਜ਼ਨਸ ਮੈਨੇਜਮੈਂਟ।
ਤਾਂ ਉਹ ਜਿਹੜਾ EMPLOYER based ਹੈ ਜੋ, ਉਹ ਕੋਈ ਵੀ ਕੁਝ ਵੀ ਹੋ ਸਕਦਾ ਹੈ, ਚਾਹੇ ਕਿਸੇ ਦਾ ਰੈਸਟੋਰੈਂਟ ਹੋਵੇ, ਚਾਹੇ ਕਿਸੇ ਦੀ ਕੋਈ ਕੰਪਨੀ ਹੋਵੇ, ਕਿਸੇ ਦਾ ਸੈਲੂਨ ਹੋਵੇ, ਉਹ ਕੁਝ ਵੀ ਹੋ ਸਕਦਾ।
ਬਿਲਕੁਲ। ਇੱਥੇ ਜਿਹੜੀ EMPLOYER sponsored visa, ਉਹਦੇ ਵਿੱਚ ਇੰਨੀ ਕੁ ਜ਼ਿਆਦਾ ਬੰਦੇ ਨੂੰ ਫਲੈਕਸੀਬਿਲਿਟੀ ਮਿਲ ਗਈ ਹੈ, ਐਂਡ ਸਪੈਸ਼ਲੀ ਡਾਮਾ ਰੀਜਨਸ ਦੇ ਵਿੱਚ ਥੋੜ੍ਹੇ ਜਿਹੇ ਡੈਜ਼ਿਗਨੇਟਿਡ ਏਰੀਆਜ਼ ਨੇ ਜਿੱਥੇ ਕਿ ਆਪਾਂ ਕਹੀਏ ਲੋ ਸਕਿਲਡ ਜੌਬਸ ਨੇ। ਕੋਈ ਵੀ ਜੌਬ ਤੁਸੀਂ ਸੋਚ ਲਓ, ਕੋਈ ਬਰਿਸਟਾ ਹੈ, ਕੋਈ ਵੇਟਰ ਦਾ ਕੰਮ ਕਰ ਰਿਹਾ ਹੈ, ਕੋਈ ਏਜ ਕੇਅਰ ਦੇ ਵਿੱਚ ਐਜ਼ ਅ ਵਰਕਰ ਕੰਮ ਕਰ ਰਿਹਾ ਹੈ, ਕੋਈ ਟਰੱਕ ਡਰਾਈਵ ਕਰ ਰਿਹਾ ਹੈ, ਕੋਈ ਟੈਕਸੀ ਡਰਾਈਵ ਕਰ ਰਿਹਾ, ਹਰ ਇੱਕ ਬੰਦੇ ਵਾਸਤੇ ਪਰਮਨੈਂਟ ਰੈਜ਼ੀਡੈਂਸੀ ਦਾ ਪਾਥਵੇ ਹੈ through EMPLOYER sponsored visa and through DAMAs.